ਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਤੰਦਰੁਸਤ ਰਹੋ ਤੇ ਹੱਸਦੇ ਵਸਦੇ ਰਹੋ। ਅੱਜ ਤੁਹਾਨੂੰ ਆਪਾਂ ਜਾਣਕਾਰੀ ਦਿੰਦੇ ਹੈਗੇ ਵੀ ਅਸੀਂ ਨਾ ਇੱਕ ਟੱਬ ਜਾਂ ਬਾਲਟੀ ਭਰ ਕੇ ਰੱਖਦੇ ਹੁੰਦੇ ਹੈਗੇ ਕਮਰੇ ਦੇ ਵਿੱਚ, ਅਤੇ ਉਹਦੇ ਨਾਲ ਬਹੁਤ ਜ਼ਿਆਦਾ ਨਮੀ ਰਹਿੰਦੀ ਹੈ ਕਮਰੇ ਦੇ ਵਿੱਚ, ਉਹਦਾ ਟੈਂਪਰੇਚਰ ਬਹੁਤ ਜ਼ਿਆਦਾ ਠੰਡਾ ਰਹਿੰਦਾ ਹੈਗਾ। ਅਤੇ ਤੁਸੀਂ ਇਸ ਤੁਹਾਡੇ ਵਾਸਤੇ ਹੀ ਇਹ ਵੀਡੀਓ ਹੈਗੀ ਵੀ ਤੁਸੀਂ ਵੀ ਜ਼ਰੂਰ ਭਰ ਕੇ ਰੱਖੋ। ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹੈਗੇ ਵੀ ਉਹ ਕਿਹਨਾਂ ਕਿਹਨਾਂ ਨੇ ਭਰ ਕੇ ਰੱਖਣਾ ਅਤੇ ਕਿਹਨਾਂ ਨੇ ਨਹੀਂ ਭਰ ਕੇ ਰੱਖਣਾ ਅਤੇ ਕਦੋਂ ਤੱਕ ਭਰ ਕੇ ਰੱਖਣਾ ਹੈਗਾ। ਇਸ ਕਰਕੇ ਜੀ ਸਾਰਿਆਂ ਨੂੰ ਬੇਨਤੀ ਹੈਗੀ ਵੀ ਹੁਣ ਕਾਫੀ ਗਰਮੀ ਦੇ ਦਿਨ ਚੱਲ ਰਹੇ ਨੇਗੇ ਅਤੇ ਬਹੁਤ ਜ਼ਿਆਦਾ ਗਰਮੀ ਹੈਗੀ, ਜਿਵੇਂ ਕਹਿ ਦਿੰਦੇ ਹੈਗੇ ਲੋਆਂ ਵਗਦੀਆਂ ਨੇ, ਗਰਮ ਲੋਆ, ਅਤੇ ਤੁਸੀਂ ਇੱਕ ਟੱਬ ਪਾਣੀ ਦਾ ਭਰ ਕੇ ਜਾਂ ਬਾਲਟੀ ਪਲਾਸਟਿਕ ਦੀ ਕੋਈ ਵੀ ਬਾਲਟੀ ਆਪਣੇ ਰੂਮ 'ਚ ਰੱਖੋ ਅਤੇ ਤੁਹਾਡੇ ਰੂਮ ਦਾ ਟੈਂਪਰੇਚਰ ਠੰਡਾ ਰਹੂਗਾ। ਅਤੇ ਜਦੋਂ ਤੁਸੀਂ ਕਹੋਗੇ ਵੀ ਇਹ ਪੁਰਾਣੇ ਬਜ਼ੁਰਗ ਵੀ ਆਪਣੇ ਇਸ ਤਰ੍ਹਾਂ ਹੀ ਕਰਦੇ ਹੁੰਦੇ ਸੀ, ਜਦੋਂ ਕੂਲਰ, AC, ਪੱਖੇ ਨਹੀਂ ਹੁੰਦੇ ਸੀਗੇ, ਉਹ ਪਾਣੀ ਦਾ ਟੱਬ ਪੱਖੇ ਦੇ ਪਿੱਛੇ ਨਾ ਪਾਣੀ ਦਾ ਟੱਬ ਜਾਂ ਬਾਲਟੀ ਭਰ ਕੇ ਰੱਖ ਲੈਂਦੇ ਸੀ, ਖੁੱਲ੍ਹਾ ਭਾਂਡਾ ਕੋਈ ਵੀ, ਤਾਂ ਉਹ ਜਿਹੜੇ ਕਮਰੇ ਦਾ ਟੈਂਪਰੇਚਰ ਹੁੰਦਾ ਸੀ ਉਹਦੇ ਵਿੱਚ ਨਮੀ ਬਣੀ ਰਹਿੰਦੀ ਸੀਗੀ। ਤੁਸੀਂ ਹੁਣ ਇਹ ਕਹੋਗੇ ਵੀ ਨਵੇਂ ਜ਼ਮਾਨੇ ਨੂੰ ਤਾਂ ਕੋਈ ਲੋੜ ਨਹੀਂ ਗੀ, ਸਾਡੇ ਕੋਲ AC ਹੈ, ਸਾਡੇ ਕੋਲ ਕੂਲਰ ਹੈ। ਨਹੀਂ ਜੀ, ਮੇਰੇ ਮੁਤਾਬਕ ਨਵੇਂ ਜ਼ਮਾਨੇ ਨੂੰ ਵੀ ਬਹੁਤ ਲੋੜ ਹੈ ਉਹਦੀ, ਕਿਉਂਕਿ ਮੇਰੀ ਸਲਾਹ ਇਹੀ ਹੈ ਕਿ ਤੁਸੀਂ ਵੀ AC ਵਾਲੇ ਕਮਰੇ ਦੇ ਵਿੱਚ, ਜਿਨ੍ਹਾਂ ਭੈਣ ਭਰਾਵਾਂ ਦੇ AC ਲੱਗੇ ਹੋਏ ਨੇਗੇ, ਜਿਨ੍ਹਾਂ ਭੈਣ ਭਰਾਵਾਂ ਦੇ ਨਹੀਂ AC ਲੱਗੇ, ਨਹੀਂ ਕੂਲਰ ਲੱਗੇ, ਉਹਨਾਂ ਵਾਸਤੇ ਤਾਂ ਬਹੁਤ ਫਾਇਦੇਮੰਦ ਹੈਗੇ। ਅਤੇ ਜਿਨ੍ਹਾਂ ਦੇ AC ਲੱਗੇ, AC ਵਾਲੇ ਕਮਰੇ 'ਚ ਵੀ ਤੁਸੀਂ ਇਹ ਪਾਣੀ ਦੀ ਬਾਲਟੀ ਭਰ ਕੇ ਜ਼ਰੂਰ ਰੱਖੋ ਆਹ ਦਿਨਾਂ 'ਚ, ਖਾਸ ਕਰਕੇ ਜਦੋਂ ਲੋਆਂ ਵਗਦੀਆਂ ਨੇ। ਕਿਉਂਕਿ ਜਦੋਂ ਤੁਸੀਂ ਦੇਖਦੇ ਹੋਗੇ ਵੀ ਸਰਦੀ ਵਿੱਚ ਜਦੋਂ ਆਪਾਂ ਮੂੰਹ ਰਾਹੀਂ ਸਾਹ ਲੈਂਦੇ ਹਾਂ ਜਾਂ ਬਾਹਰ ਕੱਢਦੇ ਹਾਂ, ਆਪਾਂ ਨੂੰ ਉਹ ਨਮੀ ਦਿਖਦੀ ਹੁੰਦੀ ਹੈ ਨਾ, ਭਾਫ ਜਿਹੀ ਨਿਕਲਦੀ ਹੁੰਦੀ ਆਪਣੇ ਮੂੰਹ 'ਚੋਂ, ਅਤੇ ਉਹੀ ਆਪਣੇ ਅੰਦਰ ਨਮੀ ਵਾਲਾ ਵਾਪਸ ਭਾਫ ਜਾਂਦੀ ਹੈਗੀ। ਜਦੋਂ ਆਪਾਂ ਸਾਹ ਕੱਢਦੇ ਹਾਂ ਉਦੋਂ ਵੀ ਨਿਕਲਦੀ, ਜਦੋਂ ਆਪਾਂ ਸਾਹ ਅੰਦਰ ਲੈ ਕੇ ਜਾਂਦੇ ਹਾਂ ਉਦੋਂ ਵੀ ਉਹ ਨਮੀ ਆਪਣੇ ਸਰੀਰ ਦੇ ਵਿੱਚ ਬਣੀ ਰਹਿੰਦੀ ਹੈ, ਜਾਂਦੀ ਹੈ ਅੰਦਰ। ਅਤੇ ਹੁਣ ਗਰਮੀ ਦੇ ਦਿਨ ਚੱਲ ਰਹੇ ਨੇਗੇ, ਕਿਉਂਕਿ AC ਵੀ ਨਮੀ ਬਾਹਰ ਕੱਢਦਾ ਹੈਗਾ। ਜਦੋਂ ਆਪਣੇ ਕੋਲੇ ਬਾਲਟੀ ਪਾਣੀ ਦੀ ਭਰ ਕੇ AC ਦੇ ਰੂਮ 'ਚ ਰੱਖੀ ਹੋਊਗੀ ਤਾਂ ਉਹ ਤਕਰੀਬਨ ਆਪਣੇ ਜਿਹੜੀ ਅੰਦਰ ਖੁਸ਼ਕ ਹਵਾ ਜਾਂਦੀ ਹੈ ਉਹਦੇ ਤੋਂ ਆਪਣਾ ਬਚਾਅ ਹੋਊਗਾ। ਖੁਸ਼ਕ ਹਵਾ ਅੰਦਰ ਆਪਣੇ ਜਾਂਦੀ ਹੈ, ਉਹਦੇ ਨਾਲ ਆਪਣਾ ਨੂੰ ਵਾਰੀ ਵਾਰੀ ਪਿਆਸ ਲੱਗਦੀ ਹੈ, ਵਾਰੀ ਵਾਰੀ ਪਾਣੀ ਪੀਣ ਨੂੰ ਦਿਲ ਕਰਦਾ, ਬੁੱਲ੍ਹ ਸੁੱਕਦੇ ਆ, ਗਲਾ ਸੁੱਕਦਾ ਹੈਗਾ, ਉਹ ਖੁਸ਼ਕੀ ਬਣੀ ਰਹਿੰਦੀ ਹੈ ਆਪਣੇ ਅੰਦਰ, ਖਾਸ ਕਰਕੇ ਗਰਮੀ 'ਚ, ਅਤੇ ਸਕਿੰਨ ਨੂੰ ਵੀ ਜਦੋਂ ਆਪਾਂ ਵਾਰੀ ਵਾਰੀ ਪਾਣੀ ਪੀਂਦੇ ਹੈਗੇ। ਜੇ ਉਹ ਪਾਣੀ ਦੀ ਬਾਲਟੀ ਆਪਣੇ AC ਦੇ ਅੰਦਰ ਰੱਖੀ ਹੋਊਗੀ ਤਾਂ ਆਪਾਂ ਨੂੰ ਵਾਰੀ ਵਾਰੀ ਪਾਣੀ ਪੀਣ ਦੀ ਦਿੱਕਤ ਨਹੀਂ ਆਊਗੀ, ਬੁੱਲ੍ਹ ਨਹੀਂ ਸੁੱਕਣਗੇ। ਵੈਸੇ ਤਾਂ ਪਾਣੀ ਜਿੰਨਾ ਪੀਤਾ ਜਾਵੇ ਉਨਾ ਹੀ ਥੋੜ੍ਹਾ ਹੈਗਾ, ਪਰ ਇਹ ਜਿਹੜਾ ਆਪਾਂ ਕੱਚਾ ਪਾਣੀ ਪੀਂਦੇ ਹਾਂ ਬਿਨਾਂ ਉਬਾਲੇ ਤੋਂ, ਇਹ ਵੀ ਆਪਣੇ ਕਿਤੇ ਨੁਕਸਾਨਦਾਇਕ ਹੈਗਾ, ਵਾਰੀ ਵਾਰੀ ਪਾਣੀ ਪੀਣਾ ਵੀ। ਇਸ ਲਈ ਜਿੰਨਾ ਭੈਣ ਭਰਾਵਾਂ ਕੋਲੇ ਕੂਲਰ ਨਹੀਂ, ਦੇਖੋ ਤੁਸੀਂ ਵੀ ਜਦੋਂ ਆਪਾਂ ਇਕੱਲਾ ਕੂਲਰ ਚਲਾਉਂਦੇ ਹੈਗੇ, ਇਕੱਲੇ ਕੂਲਰ ਦੀ ਕਿੰਨੀ ਗਰਮ ਹਵਾ ਹੁੰਦੀ ਹੈਗੀ, ਅਤੇ ਉਹਦੇ ਵਿੱਚ ਜਦੋਂ ਆਪਾਂ ਪਾਣੀ ਵਾਲਾ ਟੈਂਕ ਲੱਗਿਆ ਹੁੰਦਾ ਉਹਦੇ ਵਿੱਚ ਪਾਣੀ ਪਾ ਕੇ ਆਪਾਂ ਕੂਲਰ ਚਲਾਉਂਦੇ ਹਾਂ ਤਾਂ ਉਹਨੂੰ ਜਿਹੜੀ ਚੱਟ ਕੇ ਹਵਾ ਆਪਣੇ ਵੱਲ ਆਉਂਦੀ ਹੈ ਅਤੇ ਉਹ ਕਿੰਨੀ ਠੰਡੀ ਹੁੰਦੀ ਹੈ ਅਤੇ ਆਪਣੇ ਸਾਰੇ ਰੂਮ ਦੀ ਕਿੰਨਾ ਹੀ ਠੰਡਾ ਟੈਂਪਰੇਚਰ ਕਰ ਦਿੰਦੀ ਹੈ।
ਜਿਨ੍ਹਾਂ ਭੈਣ ਭਰਾਵਾਂ ਕੋਲੇ ਪੱਖੇ ਲੱਗੇ ਹੋਏ ਨੇ, ਛੱਤ ਵਾਲੇ ਪੱਖੇ ਨੇ, ਉਹ ਬਾਹਰੋਂ ਜਿਹੜੀ ਲੋ ਹੈਗੀ ਉਹ ਲੋ ਖਿੱਚਦੇ ਨੇਗੇ ਅਤੇ ਇਸ ਕਰਕੇ ਆਪਣੇ ਟੈਂਪਰੇਚਰ ਜ਼ਿਆਦਾ ਗਰਮ ਰਹਿੰਦਾ ਕਮਰੇ ਦਾ, ਉੱਥੇ ਜ਼ਿਆਦਾ ਖੁਸ਼ਕੀ ਬਣੀ ਰਹਿੰਦੀ ਹੈ। ਅੱਖਾਂ ਨੂੰ ਵੀ ਉਹ ਨੁਕਸਾਨਦਾਇਕ ਹੈ, ਵਾਰੀ ਵਾਰੀ ਗਲਾ ਸੁੱਕਦਾ ਉਹਨੂੰ, ਉਹਦੇ ਲਈ ਵੀ ਨੁਕਸਾਨਦਾਇਕ ਹੈ ਇਹ। ਅਤੇ ਜਿਹੜੀ ਆਪਾਂ ਪਾਣੀ ਦੀ ਬਾਲਟੀ ਭਰ ਕੇ ਰੱਖਾਂਗੇ, ਉਹਦੇ ਵਿੱਚ ਨਮੀ ਬਣੀ ਹੁੰਦੀ ਹੈਗੀ, ਉਹਦੇ ਨਾਲ ਸਾਰੇ ਕਮਰੇ ਦੇ ਵਿੱਚ ਜੋ ਵੀ ਬਾਸ਼ਪੀਕਰਨ ਹੁੰਦਾ ਹੈਗਾ ਬਾਲਟੀ ਦੇ ਵਿੱਚੋਂ, ਬੱਠਲ ਦੇ ਵਿੱਚੋਂ, ਤਾਂ ਉਹ ਪੱਖੇ ਨੂੰ ਜਿਹੜੀ ਹਵਾ ਉਹਨੂੰ ਪਾਣੀ ਨੂੰ ਚੱਟ ਚੱਟ ਕੇ ਆ ਰਹੀ ਹੁੰਦੀ ਹੈਗੀ, ਉਹ ਕਿੰਨੀ ਠੰਡੀ ਹੋ ਜਾਂਦੀ ਹੈ ਅਤੇ ਸਾਰੇ ਆਪਣੇ ਕਮਰੇ ਦਾ ਟੈਂਪਰੇਚਰ ਹੈ ਉਹ ਠੰਡਾ ਹੋ ਜਾਂਦਾ ਹੈਗਾ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਪਾਣੀ ਦੀ ਬਾਲਟੀ ਭਰ ਕੇ ਜ਼ਰੂਰ ਰੱਖੋ। ਜਦੋਂ ਆਪਾਂ ਕਿਤੇ ਜਾ ਰਹੇ ਹੁੰਦੇ ਹੈਗੇ, ਆਪਾਂ ਦੇਖਦੇ ਹੁੰਦੇ ਹਾਂ ਕੋਈ ਨਦੀ ਆ ਗਈ ਜਾਂ ਕੋਈ ਸੂਆ ਵਗੈਰਾ, ਨਹਿਰ ਆ ਜਾਂਦੀ ਹੈ, ਕਿਤੇ ਵੀ ਆਪਣੀ ਜ਼ਮੀਨ ਨੂੰ ਪਾਣੀ ਲੱਗਿਆ ਹੁੰਦਾ ਹੈਗਾ, ਤਾਂ ਉਹ ਜਿਹੜੀ ਹਵਾ ਉਹਦੇ ਵੱਲੋਂ ਆਉਂਦੀ ਹੁੰਦੀ ਹੈ ਉਹ ਕਿੰਨੀ ਠੰਡੀ ਹੁੰਦੀ ਹੈ, ਉਹਦੇ ਵਿੱਚ ਨਮੀ ਬਣੀ ਹੁੰਦੀ ਹੈ। ਸਾਰਾ ਇਹ ਨਮੀ ਦਾ ਕਾਰਨ ਹੈਗਾ, ਕਿਉਂਕਿ ਆਪਣੇ ਗਰਮੀਆਂ 'ਚ ਜਿਹੜਾ ਗਲਾ ਸੁੱਕਦਾ, ਬੁੱਲ੍ਹ ਸੁੱਕਦੇ ਨੇਗੇ, ਵਾਰੀ ਵਾਰੀ ਪਾਣੀ ਦੀ ਪਿਆਸ ਲੱਗਦੀ ਹੈਗੀ। ਇਹੀ ਬੇਨਤੀ ਹੈ ਭੈਣ ਭਰਾਵਾਂ ਨੂੰ ਕਿ ਇਹਦੇ ਨਾਲ ਜਿਹੜਾ ਲੂੰ ਲੱਗਣਾ, ਲੂੰ ਲੱਗਣ ਦੇ ਕਾਰਨ ਜ਼ਿਆਦਾ ਵੱਧ ਜਾਂਦੇ ਨੇਗੇ। ਜਦੋਂ ਤੁਸੀਂ ਪਾਣੀ ਦੀ ਬਾਲਟੀ ਤੁਹਾਡੇ ਰੂਮ ਦੇ ਵਿੱਚ ਹੋਊਗੀ ਤਾਂ ਤੁਹਾਨੂੰ ਨਮੀ ਦੀ ਕੋਈ ਘਾਟ ਮਹਿਸੂਸ ਨਹੀਂ ਹੋਊਗੀ ਅਤੇ ਇਸ ਕਰਕੇ ਉਹ ਨਮੀ ਬਣੀ ਰਹਿੰਦੀ ਹੈ ਰੂਮ ਦੇ ਅੰਦਰ। ਛੋਟੀ ਜਿਹੀ ਇਹ ਮੇਰੀ ਜਾਣਕਾਰੀ ਸੀਗੀ ਜੀ ਸਾਰੇ ਭੈਣ ਭਰਾਵਾਂ ਲਈ ਵੀ ਉਹ ਪਾਣੀ ਦੀ ਜਦੋਂ ਚਲੋ ਆਪਾਂ ਇਹ ਵੀ ਦੇਖਦੇ ਹਾਂ ਵੀ ਆਪਾਂ ਸਾਰੇ ਕਮਰਿਆਂ 'ਚ ਵੀ ਏਸੀ ਨਹੀਂ ਲਾ ਸਕਦੇ, ਆਪਾਂ ਨੂੰ ਦੂਸਰੇ ਕਮਰਿਆਂ ਦੇ ਵਿੱਚ ਵੀ ਬੈਠਣਾ ਪੈਂਦਾ, ਕਈ ਵਾਰੀ ਇਹੋ ਜਿਹੀ ਮਜਬੂਰੀ ਆ ਜਾਂਦੀ ਹੈ। ਤਾਂ ਜਿੱਧਰੋਂ ਵੀ ਤੁਹਾਡਾ ਬਾਹਰ ਬੰਨੇ ਦਰਵਾਜ਼ੇ ਵੱਲ ਪਾਣੀ ਦੀ ਬਾਲਟੀ ਭਰ ਕੇ ਰੱਖੋ, ਜਿਹੜੀ ਉੱਧਰੋਂ ਤੁਹਾਨੂੰ ਹਵਾ ਆਊਗੀ ਜਾਂ ਵੀ ਜੋ ਵੀ ਪੱਖੇ ਦੀ ਹਵਾ ਹੋਊਗੀ ਉਹਨੂੰ ਚੱਟ ਚੱਟ ਕੇ ਆਊਗੀ ਪਾਣੀ ਨੂੰ ਅਤੇ ਉਹ ਤੁਹਾਡੇ ਰੂਮ ਦੇ ਵਿੱਚ ਨਮੀ ਬਣਾ ਦੇਊਗੀ। ਤੁਸੀਂ ਦੇਖਦੇ ਹੋਵੋਗੇ ਕਿਤੇ ਵੀ ਆਪਣਾ ਰੂਮ ਖੁੱਲ੍ਹਾ ਹੁੰਦਾ, ਜਿਹੜੇ ਪਾਸੇ ਦੀਵਾਰਾਂ ਹੁੰਦੀਆਂ ਉਸ ਪਾਸੇ ਥੋੜ੍ਹੀ ਜਿਹੀ ਠੰਡਕ ਹੁੰਦੀ ਹੈਗੀ, ਜਿਹੜੇ ਪਾਸੇ ਦੀਵਾਰ ਨਹੀਂ ਹੁੰਦੀ ਉੱਧਰੋਂ ਪਾਸੋਂ ਗਰਮ ਲੋ ਆਉਂਦੀ ਹੈਗੀ। ਉਹ ਗਰਮ ਲੋ ਆਪਣੇ ਸਰੀਰ ਦੇ ਲਈ ਬਹੁਤ ਨੁਕਸਾਨਦਾਇਕ ਹੈ। ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਹੋ ਸਕਦਾ ਜਿੰਨਾ ਠੰਡੇ ਠੰਡੇ, ਸਾਰੀਆਂ ਭੈਣਾਂ ਨੂੰ ਇਹੀ ਬੇਨਤੀ ਹੈ ਵੀ ਜਿੰਨਾ ਹੋ ਸਕਦਾ ਠੰਡੇ ਠੰਡੇ ਕੰਮ ਨਿਬੇੜਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਲੋ ਤੋਂ ਬਚਣਾ ਬਹੁਤ ਜ਼ਰੂਰੀ ਹੈਗਾ। ਇਹ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਵਧੀ ਪਈ ਹੈ, ਬਾਰਿਸ਼ ਨਹੀਂ ਹੋ ਰਹੀ, ਅਤੇ ਸੁਨੇਹਾ ਸੁਨੇਹਾ ਕੰਮ ਕਰਕੇ ਆਪਣਾ ਅੰਦਰ ਬੈਠਣ ਦੀ ਕੋਸ਼ਿਸ਼ ਕਰਿਆ ਕਰੋ ਅਤੇ ਇਹ ਆਪਣਾ ਬਚਾਅ ਹੋ ਸਕਦਾ ਜੀ। ਇਹ ਜਿਹੜੀ ਲੋ ਹੈ ਜੀ, ਇਹ ਬਹੁਤ ਨੁਕਸਾਨਦਾਇਕ ਆਪਣੇ ਸਰੀਰ ਲਈ। ਅਤੇ ਕੂਲਰ ਜਾਂ ਕੂਲਰਾਂ ਦੇ ਵਿੱਚ ਪਾਣੀ ਪਾ ਕੇ ਜ਼ਰੂਰ ਲਾਓ ਅਤੇ ਜੇ ਤੁਸੀਂ ਏਸੀ ਵਾਲੇ ਰੂਮ 'ਚ ਬਹਿੰਦੇ ਹੋ ਤਾਂ ਜ਼ਰੂਰ ਏਸੀ ਵਾਲੇ ਰੂਮ ਦੇ ਵਿੱਚ ਪਾਣੀ ਦੀ ਬਾਲਟੀ ਭਰ ਕੇ ਜ਼ਰੂਰ ਰੱਖੋ, ਕਿਉਂਕਿ ਤੁਹਾਡੇ ਸਰੀਰ 'ਚ ਨਮੀ ਬਣੀ ਰਹੂਗੀ, ਤੁਹਾਨੂੰ ਵਾਰੀ ਵਾਰੀ ਪਿਆਸ ਨਹੀਂ ਲੱਗੂਗੀ, ਵਾਰੀ ਵਾਰੀ ਤੁਹਾਡੇ ਬੁੱਲ੍ਹ ਨਹੀਂ ਸੁੱਕਣਗੇ ਅਤੇ ਤੁਹਾਡੀ ਅੱਖਾਂ ਨੂੰ ਵੀ ਖੁਸ਼ਕੀ ਨਹੀਂ ਬਣੂਗੀ। ਜਿਹੜੀ ਅੱਖਾਂ ਨੂੰ ਖੁਸ਼ਕੀ ਬਣ ਜਾਂਦੀ ਹੈ ਜੀ ਲੋ ਦੇ ਕਰਕੇ, ਉਹ ਵੀ ਆਪਾਂ ਨੂੰ ਨੁਕਸਾਨਦਾਇਕ ਹੈਗੀ ਹੈਗੀ। ਇਸ ਲਈ ਸਾਰੇ ਭਰਾਵਾਂ ਨੂੰ ਬੇਨਤੀ ਹੈਗੀ ਵੀ ਜ਼ਰੂਰ ਪਾਣੀ ਦਾ ਟੱਬ ਜਾਂ ਬਾਲਟੀ ਜ਼ਰੂਰ ਸਾਰੇ ਆਪਣੇ ਜਿੱਥੇ ਵੀ ਆਪਾਂ ਬੈਠਣਾ ਗਾ ਕਮਰੇ ਦੇ ਵਿੱਚ, ਪੱਖਾ ਚਲਾਉਂਦੇ ਹੋ, ਏਸੀ ਚਲਾਉਂਦੇ ਹੋ, ਕੂਲਰ ਚਲਾਉਂਦੇ ਹੋ, ਚਲੋ ਕੂਲਰ ਵਾਲੇ ਤਾਂ ਟੈਂਕ ਦੇ ਵਿੱਚ ਪਾਣੀ ਪੈ ਜਾਂਦਾ, ਉਹ ਵੀ ਕੂਲਰ ਤੁਸੀਂ ਬਿਨਾਂ ਪਾਣੀ ਤੋਂ ਕਦੇ ਨਾ ਚਲਾਓ ਆਹ ਦਿਨਾਂ ਦੇ ਵਿੱਚ।
ਕਿਰਪਾ ਕਰਕੇ ਇਹ ਬੇਨਤੀ ਮੇਰੀ ਪ੍ਰਵਾਨ ਕਰੋ। ਛੋਟੀ ਜਿਹੀ ਜਾਣਕਾਰੀ ਤੁਹਾਡੇ ਤੱਕ ਮੈਸੇਜ ਲਾਉਣਾ ਜ਼ਰੂਰੀ ਸੀ ਮੇਰਾ, ਅਤੇ ਇਹ ਤੁਸੀਂ ਜ਼ਰੂਰ ਅਪਣਾਓ। ਅਸੀਂ ਸਾਰੇ ਕਮਰਿਆਂ ਦੇ ਵਿੱਚ ਜਦੋਂ ਵੀ ਬੈਠਦੇ ਹਾਂ, ਕਿਸੇ ਵੀ ਕਮਰੇ ਦੇ ਵਿੱਚ, ਉੱਥੇ ਜ਼ਰੂਰ ਪਾਣੀ ਦੀ ਬਾਲਟੀ ਭਰ ਕੇ ਰੱਖੋ ਅਤੇ AC ਵਾਲੇ ਕਮਰੇ ਦੇ ਵਿੱਚ ਤਾਂ ਜ਼ਰੂਰੀ ਰੱਖੋ, ਕਿਉਂਕਿ AC ਨਮੀ ਬਾਹਰ ਕੱਢਦਾ ਹੈਗਾ। ਆਪਣੇ ਸਰੀਰ ਨੂੰ ਨਮੀ ਬਹੁਤ ਜ਼ਰੂਰੀ ਹੈ। ਇਹ ਤੁਸੀਂ ਉਦੋਂ ਤੱਕ ਰੱਖਣਾ ਹੈਗਾ ਜਦੋਂ ਤੱਕ ਬਰਸਾਤਾਂ ਨਹੀਂ ਪੈਣ ਲੱਗਦੀਆਂ। ਜਦੋਂ ਬਰਸਾਤਾਂ ਪੈਣ ਲੱਗ ਗਈਆਂ, ਉਦੋਂ ਆਪਣੇ ਮੌਸਮ ਦੇ ਵਿੱਚ ਨਮੀ ਆ ਜਾਂਦੀ ਹੈ ਅਤੇ ਫਿਰ ਆਪਾਂ ਨੂੰ ਇਹਦੀ ਕੋਈ ਜ਼ਰੂਰਤ ਨਹੀਂ ਹੁੰਦੀ ਗੀ। ਅਤੇ ਕਿਰਪਾ ਕਰਕੇ ਬਾਲਟੀ ਜ਼ਰੂਰ ਪਾਣੀ ਦੀ ਭਰ ਕੇ ਰੱਖੋ। ਇਹਦੇ ਨਾਲ ਆਪਣੇ ਸਰੀਰ ਨੂੰ ਨਮੀ ਬਣੀ ਰਹਿੰਦੀ ਹੈ, ਠੀਕ ਟੈਂਪਰੇਚਰ ਰੂਮ ਦਾ ਠੀਕ ਰਹਿੰਦਾ ਹੈਗਾ। ਅਤੇ ਇਹੀ ਬੇਨਤੀ ਹੈ ਤੁਹਾਨੂੰ, ਅਤੇ ਛੋਟੇ ਜਿਹਾ ਮੈਸੇਜ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈ, ਛੋਟਾ ਜਿਹਾ ਮੈਸੇਜ ਤੁਹਾਡੇ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਹੈਗਾ। ਕਿਰਪਾ ਕਰਕੇ ਇਹਨੂੰ ਇਸੇ ਤਰ੍ਹਾਂ ਹੀ ਮੰਨਣਾ ਪਲੀਜ਼, ਅਤੇ ਤੁਹਾਨੂੰ ਦੇਖੋ ਤੁਹਾਡੇ ਸਰੀਰ ਨੂੰ ਕਿੰਨੀ ਰਾਹਤ ਮਿਲੂਗੀ, ਕਿੰਨਾ ਸਕੂਨ ਮਿਲੂਗਾ। ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।